ਜ਼ਿਲ੍ਹਾ ਪਠਾਨਕੋਟ ਵਿਖੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਚਲਦਿਆਂ ਅੱਜ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਵੱਲੋਂ ਅਮਰਨਾਥ ਯਾਤਰਾ ਸ਼ੁਰੂ ਹੋਣ ਦੇ ਚਲਦਿਆਂ ਪਠਾਨਕੋਟ ਦੇ ਨੇੜੇ ਪੈਂਦੀਆਂ ਝੁੱਗੀ ਝੌਂਪੜੀਆਂ ਵਿੱਚ ਚੈਕਿੰਗ ਅਭਿਆਨ ਚਲਾਇਆ। ਇਸ ਮੌਕੇ ਉੱਤੇ ਪੁਲਿਸ ਅਧਿਕਾਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਜਾ ਰਹੀ ਹੈ, ਜਿਸ ਦੇ ਚਲਦੇ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਹੁਕਮਾਂ ਅਨੁਸਾਰ ਮਾੜੇ ਅਨਸਰਾਂ ਤੇ ਕਾਬੂ ਪਾਉਣ ਦੇ ਚਲਦਿਆਂ ਅੱਜ ਜ਼ਿਲ੍ਹਾ ਪਠਾਨਕੋਟ ਦੇ ਸਰਕੂਲਰ ਰੋਡ ਵਿਖੇ ਪੈਂਦੀਆਂ ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ ਤਲਾਸ਼ੀ ਲਿੱਤੀ ਗਈ, ਤਾਂ ਜੋ ਕੋਈ ਵੀ ਮਾੜਾ ਅਨਸਰ ਕਿਸੇ ਗਲਤ ਹਰਕਤ ਨੂੰ ਅੰਜਾਮ ਨਾ ਦੇ ਸਕੇ। ਦੱਸ ਦਈਏ ਕਿ ਇਸ ਮੌਕੇ ਪੁਲਿਸ ਨਾਲ ਫੌਜ ਦੇ ਜਵਾਨ ਵੀ ਸ਼ਾਮਿਲ ਸਨ ਅਤੇ ਐਸਓਜੀ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਸਨ।
ਝੁੱਗੀ ਝੌਂਪੜੀਆਂ ਵੱਲੇ ਆਪਣਾ ਛਾਨਬੀਨ ਕੀਤੀ ਗਈ, ਕੀ ਕਹਿਣਾ?
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮ ਅਨੁਸਾਰ ਤੇ ਅਮਰਨਾਥ ਦੀ ਯਾਤਰਾ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਡੇਲੀ ਜਿਹੜਾ ਵਾ ਝੁੱਗੀਆਂ ਝੌਂਪੜੀਆਂ, ਹੋਰ ਮਾੜੀ ਜਿੱਥੇ ਜਗ੍ਹਾ ਲੇਬਰ ਰਹਿੰਦੀ ਆ, ਕੋਈ ਹੋਰ ਲੀਚੀ ਦੇ ਬਾਗ ਹੈਗੇ, ਕੁਝ ਵੀ ਹੈਗਾ, ਉੱਥੇ ਜਿਹੜੀ ਆ ਡੇਲੀ ਸਰਚ ਕਰਾਈ ਜਾ ਰਹੀ ਹੈ, ਤਾਂ ਕਿ ਕੋਈ ਮਾੜਾ ਅਨਸਰ ਪਨਾਹ ਨਾ ਲਵੇ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਸਰ, ਇਹਦੇ ਜਿਹੜੇ ਆਧਾਰ ਕਾਰਡ ਵਗੈਰਾ ਵੀ ਚੈੱਕ ਕੀਤੇ?
ਇਹਨਾਂ ਦੇ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾ ਰਹੇ ਆ। ਜਿਹਨਾਂ ਕੋਲ ਆਧਾਰ ਕਾਰਡ ਨਹੀਂ ਹੈ, ਉਹਨਾਂ ਬਾਰੇ ਪ੍ਰੋਪਰ ਵੈਰੀਫਾਈ ਕੀਤਾ ਜਾ ਰਿਹਾ।
ਸਰ, ਕਿਹੜੇ ਕਿਹੜੇ ਏਰੀਏ 'ਚ ਕੀਤੀ?
ਅੱਜ ਅਸੀਂ ਕੀਤੀ ਆ ਖੱਡੀ ਪੁਲ ਤੋਂ ਲੈ ਕੇ ਆਪਣੇ ਲੀਚੀਆਂ ਵਾਲਾ ਬਾਗ ਪੈਂਦਾ ਨਾਲ ਹੀ ਖੱਡੀ ਪੁਲ ਦੇ, ਆਨੰਦਪੁਰ ਅੱਡਾ ਦੀ ਝੁੱਗੀਆਂ ਸਾਰੀਆਂ, ਗਊਸ਼ਾਲਾ ਰੋਡ, ਸਰਕਲ ਰੋਡ, ਅਬਰੋਲ ਨਗਰ, ਝੁੱਗੀਆਂ ਜਿੰਨੀਆਂ ਪੈਂਦੀਆਂ ਸਾਰੇ ਸਰਚ ਚੱਲ ਰਹੀ ਆ।